ਜਿਹੜਾ ਰਿਸਰਚ ਐਂਡ ਐਨਾਲਾਈਸਿਸ ਵਿੰਗ ਹੈ, ਰਾਅ ਜਿਹਨੂੰ ਆਪਾਂ ਕਹਿੰਦੇ ਆ RAW, ਤੇ ਇੰਟੈਲੀਜੈਂਸ ਬਿਊਰੋ IB, ਇਹ ਜਿਹੜੀਆਂ ਭਾਰਤ ਦੀਆਂ ਸਪਾਈ ਏਜੰਸੀਆਂ ਨੇ, ਇਹ RSS ਤੇ ਜਿਹੜੀ BJP ਹੈ ਜਾਂ ਸਟੇਟ ਦੀ ਜਿਹੜੀ ਅਫਸਰਸ਼ਾਹੀ ਹੈ, ਕੀ ਇਹਨਾਂ ਦੇ ਵਿੱਚ ਕੋਈ ਨੈਕਸਸ ਹੈ? ਕੀ ਆਪਸ ਦੇ ਵਿੱਚ ਮਿਲ ਕੇ ਇਹ ਕੰਮ ਕਰ ਰਹੇ ਨੇ ਸਿੱਖਾਂ ਦੇ ਖਿਲਾਫ, Satluj TV ਦੇ ਖਿਲਾਫ, ਖਾਲਿਸਤਾਨ ਕਾਕਸ ਫਾਊਂਡੇਸ਼ਨ ਦੇ ਖਿਲਾਫ ਜਾਂ ਹੋਰ ਖਾਲਿਸਤਾਨੀ ਧਿਰਾਂ ਦੇ ਖਿਲਾਫ? ਬਿਲਕੁਲ। ਜਿਹੜੀਆਂ ਏਜੰਸੀਆਂ ਦਾ ਮੈਂ ਨਾਮ ਲਿਆ, CIR ਜਾਂ ਆਬਜ਼ਰਵਰ ਇੰਟਰਨੈਸ਼ਨਲ ਜਾਂ ਦੂਜੀਆਂ ਜਥੇਬੰਦੀਆਂ ਜਿਹੜੀਆਂ ਕੌਮਾਂਤਰੀ ਪੱਧਰ ਦੇ ਉੱਤੇ ਕੰਮ ਕਰਦੀਆਂ ਨੇ, ਉਹਨਾਂ ਦੇ ਜਿਹੜੇ ਅੰਕੜੇ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਲੱਭਤਾਂ ਨੇ, ਉਹ ਇਸ ਗੱਲ ਦੇ ਉੱਤੇ ਸਟੈਂਪ ਲਾਉਂਦੀਆਂ ਨੇ ਕਿ ਇਹਨਾਂ ਦਾ ਨੈਕਸਸ ਹੈ। ਇਹ ਸਾਰੀਆਂ ਧਿਰਾਂ ਆਪਸ ਦੇ ਵਿੱਚ ਮਿਲ ਕੇ ਸਿੱਖਾਂ ਦੇ ਖਿਲਾਫ ਇੱਕ ਜੰਗ ਲੜ ਰਹੀਆਂ ਨੇ। ਇਹੀ ਗੱਲ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ India ਤਾਂ ਸਿੱਖਾਂ ਦੇ ਖਿਲਾਫ ਜੰਗ ਲੜ ਰਿਹਾ ਤੇ ਉਸ ਖਾਲਿਸਤਾਨ ਦੇ ਖਿਲਾਫ ਜੰਗ ਲੜ ਰਿਹਾ ਜਿਹੜਾ ਹਾਲੇ ਨਕਸ਼ੇ ਤੇ ਨਹੀਂ ਹੈਗਾ ਦੁਨੀਆ ਤੇ। ਇਸ ਕਰਕੇ ਸਿੱਖਾਂ ਦੇ ਕੋਲ ਗੁਰੂ ਦਾ ਓਟ ਆਸਰਾ ਲੈ ਕੇ ਜਿਹੜੇ ਸਿੱਖ ਲੜ ਰਹੇ ਨੇ ਖਾਲਿਸਤਾਨ ਦੀ ਜੰਗ, ਉਹਨਾਂ ਕੋਲ ਗਵਾਉਣ ਲਈ ਕੁਝ ਨਹੀਂ ਹੈਗਾ ਤੇ India ਕੋਲ ਗਵਾਉਣ ਲਈ ਆ ਸਾਰਾ ਕੁਝ। ਤੇ ਇਹ ਹੁਣ ਸਾਡੇ ਖਜ਼ਾਨਿਆਂ 'ਚ ਹੀ ਆਉਣਾ ਸਾਰਾ ਕੁਝ। RSS, ਖੁਫੀਆ ਏਜੰਸੀਆਂ ਤੇ ਇੰਡੀਅਨ ਮੀਡੀਆ, ਇਹਦੇ ਦਰਮਿਆਨ ਇੱਕ ਸਬੰਧ ਹੈ ਜਿਹੜਾ ਖਾਲਿਸਤਾਨ ਨੂੰ ਬਦਨਾਮ ਕਰਨ ਲਈ, ਖਾਲਿਸਤਾਨ ਦੀ ਜਿਹੜੀ ਸਟਰਗਲ ਆ ਉਸ ਨੂੰ ਬਦਨਾਮ ਕਰਨ ਲਈ ਲਗਾਤਾਰ ਜਿਹੜਾ ਹੈ ਯਤਨ ਕਰ ਰਿਹਾ। RSS ਆਪਣੀ ਹਿੰਦੂਤਵੀ ਵਿਚਾਰਧਾਰਾ ਰਾਹੀਂ ਇਸ ਗੱਲ ਤੋਂ ਖਫਾ ਖਾਲਿਸਤਾਨ ਦੀ ਲੜਾਈ, ਖਾਲਿਸਤਾਨ ਦੀ ਜਦੋਜਹਿਦ ਦੇ ਖਿਲਾਫ, ਕਿਉਂਕਿ RSS ਜਿਹੜਾ ਸਨਾਤਨੀ ਵਰਗ ਹੈ ਹਿੰਦੂਆਂ ਦਾ, ਉਹ ਸਿੱਖਾਂ ਨੂੰ ਹਿੰਦੂਆਂ ਦਾ ਇੱਕ ਹਿੱਸਾ ਮੰਨਦਾ। ਸੋ RSS Khalistan ਦੀ ਜਿਹੜੀ ਜਦੋਜਹਿਦ ਹੈ, ਇਸ ਕਰਕੇ ਰੋਕਣਾ ਚਾਹੁੰਦੀ ਹੈ ਉਸ ਨੂੰ।